L G B T Q ਇਸ ਕਮਿਊਨਿਟੀ ਨੂੰ ਕੌਣ ਵਧਾਵਾ ਦੇ ਰਿਹਾ?
ਪੰਜਾਬੀ ਦੇ ਸਿੱਧਾ ਕਹਿੰਦੇ ਵੀ ਇਹਨੂੰ ਸ਼ਟੂਲੇ, ਟੈਂਪੂ, ਪਰੌਂਠੇ, ਵੀ ਫਰੀਡਮ ਆਫ ਸਪੀਚ ਦੇ ਨਾਂ ਤੇ ਇਹਨਾਂ ਦੀ ਇੰਨੀ ਜੁਰਤ ਵੱਧ ਗਈ ਕਿ Amritsar ਦੀ ਪਵਿੱਤਰ ਧਰਤੀ ਦੇ ਉੱਤੇ ਇਹ ਆਪਣੀ ਪਰੇਡ ਕਰਨਗੇ। ਇਹ ਤੋਂ ਵੱਡੀ ਲਾਹਨਤ ਤਾਂ ਹੋ ਹੀ ਨਹੀਂ ਸਕਦੀ ਕਦੀ। ਕਈ ਆਰਗੇਨਾਈਜੇਸ਼ਨ ਇਹਦੇ ਪਿੱਛੇ ਕੰਮ ਕਰ ਰਹੀਆਂ ਵਾ ਜਿਹੜੀਆਂ ਨਪੁੰਸਕ ਕਰਨਾ ਚਾਹੁੰਦੀਆਂ ਸਾਡੀ ਸੋਚ ਨੂੰ। ਇਹਨਾਂ ਸ਼ਟੂਲਿਆਂ ਨੂੰ ਤਾਂ ਭਾਵੇਂ ਜੋ ਮਰਜ਼ੀ ਕੋ ਕਹਿ ਲਵੇ, ਜੋ ਚਪੇੜਾਂ ਦੋ ਮਾਰ ਦੇਵੇ, ਇਹਨਾਂ ਦੇ ਤਾਂ ਨਾ ਮਰਦ ਦੀ ਅਣਖ ਰਹੀ ਤੇ ਨਾ ਔਰਤ ਦੀ ਅਣਖ ਰਹੀ।
ਚੰਗੇ ਭਲੇ ਸਰਦਾਰ ਜਿਨ੍ਹਾਂ ਨੇ ਸਿਰ ਤੇ ਪੱਗ ਬੰਨੀ ਹੁੰਦੀ ਹੈ, ਦਮਾਲਾ ਸਜਾਇਆ ਹੁੰਦਾ ਤੇ ਪੂਰਾ ਮੇਕਅਪ ਕੀਤਾ ਹੁੰਦਾ ਮੂੰਹ।
ਕੌਣ ਕਹੂਗਾ ਇਹ ਨਲੂਏ ਦੇ ਵਾਰਸ ਆ?
ਹੂੰ
ਇਹ ਪੰਜਾਬ ਦੀ ਯੋਧਿਆਂ ਦੀ ਧਰਤੀ ਆ ਜਿਹੜੀ ਅਣਖ ਦੀ ਖਾਤਰ ਸਿਰ ਦੇ ਦਿੰਦੀ ਹੈ।
ਹੂੰ ਹੂੰ।
ਕਿਹੜਾ ਕਹੂਗਾ ਬਾਬੇ ਦੀਪ ਸਿੰਘ ਦੇ ਵਾਰਸ ਆ? ਇਹ ਤਾਂ ਚਾਹੀਦਾ ਵਾ ਵੀ ਬੈਂਡ ਜਾਂ ਤਾਂ ਬੰਦਾ ਬਣ ਕੇ ਰਹੋ ਤੇ ਜਾਂ ਜਨਾਨੀ ਬਣ ਕੇ ਰਹੋ, ਨਹੀਂ ਤਾਂ ਗੈਟ ਆਊਟ ਹੋ ਜਾਓ। ਜੁੱਤੀਆਂ ਮਾਰ ਮਾਰ ਕੇ ਭਜਾਉਣਾ ਚਾਹੀਦਾ ਜਿੱਥੇ ਵੀ ਇਹ ਰੈਲੀ ਕਰਨ ਲੱਗਣ, ਜਿੱਥੇ ਵੀ ਇਕੱਠੇ ਹੋਣ ਲੱਗਣ। ਮੈਂ ਤਾਂ ਕਹਿੰਦਾ ਵੀ ਪਰੇਡ ਹੋਣ ਦਿੰਦੇ, ਇਹਨੂੰ ਕੈਂਸਲ ਨਾ ਕਰਦੇ। ਛਿੱਤਰ ਪਰੇਡ ਹੁੰਦੀ ਤੇ ਗਾਂਹ ਹੌਸਲਾ ਨਾ ਪੈਂਦਾ। ਇੱਕ ਤਾਂ ਇਹਦੇ ਪਿੱਛੇ ਇਲਮਨਾਤੀ।